ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌਂ ਇੱਕ ਸੱਤ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਬਾਈ ਰਾਜ ਕੋਲੇ ਪਿੰਡ ਸਹਿਣੇ ਜੀ ਦੋ ਨਾਗ ਆਪਾਂ ਤੁਹਾਨੂੰ ਦਿਖਾਵਾਂਗੇ ਚੰਗੇ, ਤੇ ਇੱਕ ਸੂਈ ਸਵਾਈ ਤੇ ਇੱਕ ਗੱਭਣ ਮੱਝ। ਇੱਕ ਸੂਈ ਸਵਾਈ ਹੈ ਜੀ ਤੇ ਇੱਕ ਹੈਗੀ ਗੱਭਣ। ਗੱਲਬਾਤ ਬਾਈ ਰਾਜ ਨਾਲ ਕਰਾਵਾਂਗੇ, ਆਜੋ ਜੀ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਸਤਿ ਸ਼੍ਰੀ ਅਕਾਲ ਬਾਈ ਰਾਜ।
ਸਤਿ ਸ੍ਰੀ ਅਕਾਲ ਬੂਟੇ, ਹੋਰ ਠੀਕ ਆ ਬਾਈ?
ਠੀਕ ਠਾਕ ਆ?
ਵਧੀਆ ਵੀਰੇ, ਵਧੀਆ। ਹੋਰ ਨੰਬਰ ਅਠਾਨਵੇਂ ਸੱਤ ਤਿੰਨ ਤਿੰਨ ਪੰਤਾਲੀ ਜ਼ੀਰੋ ਇੱਕ ਛੇ।
ਪਹਿਲਾਂ ਤਾਂ ਨੰਬਰ ਬੋਲੋ ਜੀ। ਪਿੰਡ ਜੀ?
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਨੇੜੇ ਪੱਖੋ ਕੈਂਚੀਆਂ ਤੇ ਆਪਾਂ ਨੂੰ ਭਦੌੜ ਰਹਿ ਜਾਂਦਾ, ਤਹਿਸੀਲ ਆਪਣੀ ਤਪਾ ਵੀਰੇ।
ਹੂੰ Okay, number
number ਅਠਾਨਵੇਂ ਸੱਤ ਤਿੰਨ ਤਿੰਨ ਪੰਤਾਲੀ ਜ਼ੀਰੋ ਇੱਕ ਛੇ।
ਕਿੰਨੇ ਨਾਗ ਦਿਖਾਉਣੇ ਅੱਜ?
ਨਾਗ ਆਪਾਂ ਦੋ ਮਈਆਂ ਦਿਖਾਵਾਂਗੇ, ਇੱਕ ਤਾਜੀ ਸੂਈ ਵੀ, ਇੱਕ ਗੱਭਣਾ ਵੀਰੇ।
ਠੀਕ ਆ, ਵਧੀਆ ਚੱਲੀ ਜਾਂਦਾ ਕੰਮ ਕਾਰ?
ਹਾਂ, ਕੰਮਕਾਰ ਪੂਰਾ ਓਕੇ ਆ, ਵਧੀਆ ਚੰਗਾ।
ਕਿਵੇਂ ਵੇਚਦੀ ਨਾਗਾ ਹੁਣ ਵੱਧ ਪੈਣ ਲੱਗ ਗਿਆ?
ਨਾਗ ਆਏ ਆ ਸਿੱਧੇ ਗਾਹਕ ਕੇ ਲੱਗੇ ਵੇ ਆ ਬੂਟੇ, ਬਾਕੀ ਚੈਨਲ ਦੇ ਰਾਹੀਂ।
ਅੱਛਾ, ਵੀਡੀਓ ਬਾਹਲੀਆਂ ਪਈਆਂ ਹੋਈਆਂ ਹਨਾ।
ਹਾਂ, ਵੱਧ ਬਣੀਆਂ ਹੋਈਆਂ। ਅਗਲਾ ਪੁੱਛ ਪੱਛ ਕੇ ਆ ਜਾਂਦਾ ਹੈ ਤੇਰੇ ਚੈਨਲ ਦਾ ਕੰਮ।
ਤੇ ਰਾਜ ਠੀਕ ਆ ਵੀਰੇ। ਤੇ ਰਾਜ ਜਿਹੜੀ ਆਪਾਂ ਇੱਕ ਤਾਂ ਵੱਡੇ ਸਾਈਜ਼ ਦੀ ਗੱਭਣ ਦਿਖਾਉਣੀ ਆ ਹਨਾ, ਤੇ ਅੰਤੀ ਮੁੱਕੇ ਪਏ, ਤੇ ਇੱਕ ਆਪਾਂ ਪਹਿਲੇ ਨੰਬਰ ਤੇ ਦਿਖਾਉਣੀ ਹੈਗੀ ਸੂਈ ਸਵਾਈ ਨਾੜੂਆ ਨਾਲ।
ਹਾਂ, ਸੂਈ ਸੂਈ।
ਤੇ ਵੀਰੇ ਕਿਹੜਾ ਸੂਆ ਇਹ?
ਇਹ ਐਤਕੀ ਬੂਟੇ ਚੌਥੇ ਸੂਗੀ, ਕਹਿਣ ਨੂੰ ਤਾਂ ਅਗਲਾ ਤੀਜੇ ਕਹਿ ਦਿੰਦਾ, ਆਪਾਂ ਜਿੰਨੀ ਚੀਜ਼ ਆ ਉਹੀ ਕਹਾਂਗੇ।
ਇਹ ਇਹੀ ਗੱਲਾਂ ਤੇਰੀਆਂ ਵਧੀਆ ਰਾਜ, ਜੇ ਆਪਾਂ ਤੀਜਾ ਕਹੀ ਜਾਵਾਂ ਦੂਜਾ ਇਹਨੇ ਬਹਿਸ ਨੇ ਦੱਸਣਾ ਹਨਾ।
ਮੈਂ ਇਸਨੇ ਦੱਸਣਾ, ਬਾਕੀ ਦੁੱਧ ਵਾਲੀ ਮੈਂ ਆ ਤੇ ਤੀਜਾ ਦਿਨ ਸੂਈ ਨੂੰ ਆ, ਨਾੜੂਆ ਚੈੱਕ ਕਰਾ ਦੇ ਬੂਟੇ।
ਹੂੰ ਦਿਸੀ ਜਾਂਦਾ ਨਾੜੂਆ। ਤੇ ਕੀ ਆ ਇਹਦੇ ਮਗਰ?
ਪਰਸੋਂ ਆਥਣੇ ਮੈਂ ਸੂਈ ਆ, ਮੰਗ ਰਹੇ ਤੇ ਕੱਟੀ ਆ ਵੀਰੇ।
ਕੱਟੀ। ਓਕੇ, ਜੈਡ ਬਲੈਕ ਕੱਟੀ ਆ ਹਨਾ।
ਹਾਂ, ਜੈਡ ਬਲੈਕ ਕੱਟੀ ਆ, ਵਧੀਆ ਕੁਆਲਿਟੀ।
ਤੇ ਰਾਜ ਕਿੰਨਾ ਦੁੱਧ ਕੱਢ ਦੂਗੀ ਐਤਕੀ ਇਹ?
ਦੁੱਧ ਵੀਰੇ ਤੇਰਾਂ ਕਿਲੋ ਦੇ ਦੂ, ਨਾ ਸੋਲਾਂ ਗੱਗੇ ਨਾ ਪੰਦਰਾਂ ਗੱਗੇ, ਤੇਰਾਂ ਇੱਟ ਵਰਗਾ ਦੇ ਦੂ ਪੱਕਾ।
ਚਲੋ ਜੀ। ਹੂੰ ਇੱਟ ਵਰਗਾ। ਬਾਕੀ ਦਾ ਸਮੀ ਪਲੀ ਵੀ ਆ ਹਨਾ, ਕੱਦ ਕਾਠ ਵੀ ਵਧੀਆ ਹੈਗਾ ਤੇ ਥਣ ਲੇਵਾ ਵੀ ਸਾਫ਼ ਹੈਗਾ।
ਹਾਂਜੀ ਹਾਂਜੀ।
ਆਹ ਦੇਖੋ ਜੀ, ਥਣ ਲੇਵੇ ਦੀ ਇੱਕ ਨੰਬਰ, ਕਰੋ ਕੁਆਲਿਟੀ ਚੈੱਕ। ਤੇ ਮਗਰ ਕੱਟੀ ਪਲੱਸ ਪੁਆਇੰਟ ਦੇਖੋ। ਤੇ ਬਾਕੀ ਦਾ ਸਾਫ਼ ਸੁਥਰੀ ਥਣ, ਨਾ ਲੰਮਾ ਨਾ ਛੋਟਾ ਹਨਾ, ਬਰਾਬਰ ਥਣ ਜਮਾ, ਮੁੱਠੀ ਵਾਲਾ ਥਣ ਲੱਗਿਆ ਵਾ। ਲੈ ਚੱਲੋ ਜੀ, ਕਰੋ ਕੁਆਲਿਟੀ ਚੈੱਕ, ਇੱਕ ਨੰਬਰ। ਬੋਲ ਲਿਓ ਫਿਰ।
ਬਾਕੀ ਹਜੇ ਡੰਗ ਤੇ ਤਾਂ ਜਾ ਕੇ ਬੂਟੇ ਬਹੁਤ ਬਣੂ ਮੈਂ।
ਹੂੰ ਵੀਡੀਓ ਬਣਾਉਣ ਦਾ ਟਾਈਮ ਆਪਣਾ ਦੁਪਹਿਰੇ ਡੇਢ ਕੁ ਵਜੇ ਦਾ ਹੀ ਹੈ ਜੀ, ਚਾਰ ਪੰਜ ਛੇ ਘੰਟੇ ਹਜੇ ਬਾਕੀ ਪਿਆ ਹਨਾ।
ਹਾਂ, ਪੰਜ ਛੇ ਘੰਟੇ ਬਾਕੀ ਆ।
ਓਕੇ ਜੀ। ਤੇ ਧਾਰਾਂ ਧੁਰਾਂ ਹੂੰ ਆਹ ਦੇਖੋ,
ਡੰਗ ਤੇ ਜਾ ਕੇ ਤਾਂ ਤੂੰ ਐ ਮੰਨ ਲਾ ਲੱਤ ਨਹੀਂ ਮੁੜਨੀ, ਬਹੁਤ ਸੋਹਣੀ ਬਣਦੀ ਆ।
ਕਰੋ ਥਣ ਲੇਵਾ ਚੈੱਕ, ਇੱਕ ਨੰਬਰ। ਤੇ ਰਾਜ ਧਾਰਾਂ ਧੁਰਾਂ ਕਰਾਵਾਂਗੇ ਚੈੱਕ ਬਾਈ?
ਧਾਰਾਂ ਧੂਰਾਂ ਵੀਰੇ ਓਕੇ ਕਰਾਵਾਂਗੇ। ਨੌ ਕਿਲੋ ਬੋਲੀ ਆ ਹੁਣ ਮੈਂ ਥੱਲੇ, ਕੱਲੀ ਕਹਿਣ ਦੀ ਗੱਲ ਨਹੀਂ, ਭਾਵੇਂ ਚੋ ਕੇ ਲੈ ਜੇ, ਤਾਜੀ ਸੂਈ ਵੀ ਥੱਲੇ, ਯਾਨੀ ਕਿ ਤੇਰਾਂ ਕਿਲੋ ਦੁੱਧ ਮੰਨ ਕੇ ਲੈ ਜੇ।
ਓਕੇ ਜੀ, ਠੀਕ ਆ ਵੀਰੇ, ਠੀਕ ਆ ਵੀਰੇ, ਠੀਕ ਆ, ਠੀਕ। ਬਾਕੀ ਦਾ ਕੱਦ ਕਾਠ ਵਾਲੀ ਦੁੱਧ ਵਾਲੀ ਹੈਗੀ ਆ।
ਦੁੱਧ ਬਾਰਾਂ ਤੇਰਾਂ ਲੀਟਰ ਵੀਰੇ ਕਿਹਾ, ਬਾਰਾਂ ਤੇਰਾਂ ਖੁੱਲਾ ਦੇ ਦੂ।
ਓਕੇ, ਆਹ ਦੇਖੋ ਵੀਰੋ,
ਆਪਾਂ ਚੌਦਾਂ ਨਹੀਂ ਕਹਿੰਦੇ, ਪੰਦਰਾਂ ਨਹੀਂ ਕਹਿੰਦੇ, ਬਾਰਾਂ ਤੇਰਾਂ ਜਿਹੜਾ ਮਰਜ਼ੀ ਚੋਲੇ।
ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਘਰੀਂ ਵੀਰੇ ਬੱਚਾ ਵੀਰੇ ਮਾਰ ਰਾਜ ਧਾਰਾਂ ਆ ਜਾ ਕਰ। ਰਾਜ ਥਾਣ ਥੁਣ ਬਹੁਤ ਸਫਾਈ ਵਾਲਾ ਕੱਢਿਆ ਹਨਾ।
ਸੋਹਣਾ ਥਣ ਆ ਵੀਰੇ, ਬਾਕੀ ਰੁੱਤ ਦੇ ਹਿਸਾਬ ਨਾਲ ਬਹੁਤ ਚੰਗੀ ਆ ਗਈ ਵਾਈ ਥੱਲੇ।
ਹੂੰ ਆਹ ਦੇਖੋ ਥੱਲੇ ਤਾਂ। ਹੂੰ ਮਾਰੋ ਧਾਰਾਂ ਫਿਰ।
ਕਰੋ ਜੀ ਚੈੱਕ, ਥਣ ਲੇਵਾ ਇੱਕ ਨੰਬਰ।
ਦੁੱਧ ਵਾਲੀ ਆ, ਚਵਾਈ ਚੂਈ ਪੋਲੀ ਇੱਕ ਨੰਬਰ ਬੂਟੇ।
ਤੇ ਰਾਜ ਕਿੰਨਾ ਬੋਲਾ ਰੈਡੀ ਆ ਹੁਣ ਇਹ ਥੱਲੇ?
ਵੀਰੇ ਨੌਂ ਕਿਲੋ ਆ ਹੁਣ,
ਨੌਂ ਕਿਲੋ। ਕਿਤੇ ਕਿੰਨਾ ਕੁ ਦੇ ਦੂਗੀ ਦੁੱਧ ਇਹ?
ਬਾਰਾਂ ਤੇਰਾਂ ਖੁੱਲਾ ਕਰ ਦੂ ਵੀਰੇ।
ਓਕੇ ਜੀ, ਚਲੋ ਮਾਰੋ ਧਾਰਾਂ।
ਹਾਂ,
ਆਹ ਦੇਖੋ ਜੀ, ਥੱਲੇ ਉਹਦਾ ਮੱਛੀ ਮੋਟਰ ਹੀ ਆ ਜੇ ਆਪਾਂ ਗੱਲ ਕਰ ਲਈਏ।
ਪੋਲੀ ਗੰਨੇ ਵਰਗੀ ਬੂਟੇ,
ਹੂੰ, ਦੂਜਿਆਂ ਚੋਂ ਵੀ ਮਾਰ ਦਿਓ ਰਾਜ, ਠੀਕ ਆ। ਆਹ ਕਰੋ ਜੀ ਚੈੱਕ। ਓਕੇ ਵੀਰੇ, ਓਕੇ, ਠੀਕ ਆ ਵੀਰੇ।
ਚੋਣ ਚਾਣ ਵੀ ਇੱਕ ਨੰਬਰ ਆ, ਭਾਵੇਂ ਦੀ ਜਵਾਕ ਲੈ ਜਾ ਬੂਟੇ।
ਨੌਂ ਕਿਲੋ ਜਿਹੜਾ ਮਰਜ਼ੀ ਮਿਣ ਕੇ ਲੈ ਜਾ ਬੋਲਾ ਹੁਣ।
ਨੌਂ ਕਿਲੋ ਖਰੀ ਬੋਲੀ ਆ, ਲੈ ਬੋਲੀ ਦਿਖਾ ਦੇ ਹੁਣ।
ਹੂੰ, ਤੀਜੇ ਦਿਨ ਦਾ ਸੂਆ ਹਨਾ।
ਹਾਂ, ਤੀਜਾ ਦੇਣਾ ਨਾੜੂਆ ਨਾਲ ਆ।
ਆ ਆ ਦੇਖੋ ਜੀ। ਹੂੰ,
ਤੇਰਾਂ ਬਾਰਾਂ ਤੇਰਾਂ ਕਿਲੋ ਦੁੱਧ ਖੁੱਲਾ ਦੇ ਦੂ ਮਾਰੀ ਤੋੜ ਦੇ ਤੂੰ ਰਾਜੂ।
ਓਕੇ ਰਾਜ, ਫਿਰ ਪੈਸੇ ਇਹਦੇ
ਪੈਸੇ ਇਹਦੇ ਫੋਨ ਤੇ ਕਰਾਂਗੇ ਬੂਟੇ, ਪਹਿਲੇ ਗਾਹਕ ਨੂੰ ਦੇਵਾਂਗੇ, ਨਾਰਾਜ਼ ਨਹੀਂ ਕਰਦੇ।
ਜਾਇਜ਼ ਹੋਊ ਜਮਾ? ਐਂ ਅੰਦਰ ਹੀ ਲੈ ਚੱਲੀ ਬਸ। ਹੂੰ, ਆਹ ਦੇਖੋ,
ਪਹਿਲੇ ਗਾਹਕ ਨੂੰ ਦੇ ਦਿਆਂਗੇ ਜਿਹੜਾ ਦਿਲੋਂ ਲਊ, ਮੋੜਦੇ ਨਹੀਂ ਜਾਣੀ ਕਿ ਇੱਧਰ ਨੂੰ ਕੱਢ।
ਮੋੜ ਲਿਆ, ਮੋੜ ਲਿਆ, ਮੋੜ ਲਿਆ ਨਾ, ਬਸ ਇੱਥੇ ਹੀ ਲਿਆ। ਆਹ ਦੇਖੋ ਜੀ, ਥਣ ਲੇਵਾ ਪੂਰਾ ਵਧੀਆ ਤੇ ਬਾਕੀ ਸਪੇਸ ਤੇ ਥਣ ਲੱਗੇ ਵੇ ਆ।
ਬਾਕੀ ਥਣ ਬਹੁਤ ਚੰਗਾ ਕੱਢਿਆ ਪਸਮ ਦੇ,
ਬਸ ਲੈ ਆਓ, ਲੰਮੀ ਹੋਈ ਜਾਂਦੀ ਆ। ਆਹ ਦੇਖੋ, ਦੇਖੋ ਫੇਸ ਕਰੋ ਚੈੱਕ। ਤੇ ਬਾਕੀ ਦੀ ਗੱਲ ਦੁੱਧ ਵਾਲੀ ਆ। ਹੂੰ, ਤੇ ਮੁੱਲ ਰਾਜ ਜਾਇਜ਼ ਹੋਊ ਇਹਦਾ?
ਬਰੀਕ ਆ ਬੂਟੇ ਸਾਰੀ। ਜਾਇਜ਼ ਵੀਰੇ, ਮੁੱਲ ਜਮਾ ਜਾਇਜ਼ ਕਰਾਂਗੇ, ਦੇ ਕੇ ਮੋੜਾਂਗੇ ਜਿਹੜਾ ਕੋਈ ਲੈਣ ਵਾਲਾ।
ਬਾਕੀ ਦਾ ਇੱਕ ਦੇ ਨਾਲ ਇੱਕ ਫ੍ਰੀ ਵਾਲੀ ਗੱਲ ਆ, ਨਾਲ ਕੱਟੀ ਵੀ ਆ ਹਨਾ।
ਨਾਲ ਕੱਟੀ ਆ, ਤਾਜੀ ਸੂਈ ਵੀ ਆ, ਪੰਜੇ ਪੱਖ ਇੱਕੋ ਜਿਹਾ ਵੀਰੇ।
ਓਕੇ, ਤੇ ਹੁਣ ਦੋ ਨੰਬਰ ਵੱਡੇ ਸਾਈਜ਼ ਆਈ ਦੀ ਗੱਲ ਕਰ ਲਈਏ ਆਪਾਂ ਰਾਜ।
ਇਹ ਤਾਂ ਬੂਟੇ ਤੂੰ ਐ ਮੰਨ ਲਾ ਵੀ ਅਗਲਾ ਕਹਿੰਦਾ ਝੂਠ ਮਾਰਦੇ, ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਪਿਆ ਮੈਂ ਇਹਦਾ, ਮਾਲਕਾਂ ਨੇ ਦੱਸਿਆ ਤੋਰੀਓ ਦੁੱਧ।
ਹੂੰ, ਸੋਲਾਂ ਸਤਾਰਾਂ। ਸੂਆ ਕਿਹੜਾ ਸੂੰਦੀ ਆ ਬਾਈ?
ਇਹ ਬੰਦੇ ਹਰਿਆਣੇ ਚ ਲੈ ਕੇ ਆਏ ਸੀ ਵੀਰੇ ਪਲੂਨ, ਐਤਕੀ ਇਹ ਤੀਜੇ ਚੌਥੇ ਸੂ ਵੀਰੇ, ਉਹ ਤਾਂ ਤੀਜੇ ਕਹਿੰਦੇ ਸੀ, ਆਪਾਂ ਚੌਥੇ ਗਏ।
ਓਕੇ, ਤੇ ਫਿਰ ਆਪਾਂ ਚੱਲ ਅਗਲਾ ਤਾਂ ਜਿੰਨਾ ਮਰਜ਼ੀ ਕਹੀ ਜਾਂਦਾ, ਆਪਾਂ ਕਿੰਨਾ ਦੁੱਧ ਕਹਿ ਕੇ ਦੇਵਾਂਗੇ?
ਆਪਾਂ ਸਤਾਰਾਂ ਕਿਲੋ ਕਹਿ ਕੇ ਦੇਵਾਂਗੇ ਵੀਰੇ ਗਾਰੰਟੀ ਨਾਲ।
ਸਤਾਰਾਂ ਕਿਲੋ। ਦਾ ਦਿਨ ਕਿੰਨੇ ਬਾਕੀ ਆ ਰਾਜ?
ਦਿਨ ਇਹ ਲੈ ਜੂ ਬੂਟੇ ਅੱਠ ਤੇ ਨੌਂ ਦੇ ਕਰੀਬ।
ਅੱਠ ਤੋਂ ਨੌਂ ਦਿਨ ਬਾਕੀ ਆ ਹਜੇ।
ਹਾਂ, ਹਜੇ ਕੱਚੀ ਆ, ਮੈਨੇ ਲੇਵਾ ਭਰਿਆ ਨਹੀਂ, ਬਹੁਤ ਬਣੂ, ਹਜੇ ਤੱਕ ਕੁਝ ਵੀ ਨਹੀਂ।
ਬਾਕੀ ਆਪਾਂ ਦੂਜੀ ਦੀ ਪਾਉਣੀ ਸੀ ਨਾਲ ਦਿਖਾਤੀ, ਨਹੀਂ ਤਾਂ ਆਪਾਂ ਸੂਈ ਵੀ ਦੀ ਵੀਡੀਓ ਦੀ ਕਰਨੀ ਸੀ ਹਨਾ।
ਹਾਂ, ਸਾਈਜ਼ ਬਹੁਤ ਆ, ਵੱਡੀ ਵੱਡੀ ਬਹੁਤ ਆ ਬੂਟੇ,
ਹੂੰ, ਨਹੀਂ ਸਾਈਜ਼ ਬਹੁਤ ਜ਼ਿਆਦਾ। ਓਕੇ ਓਕੇ ਓਕੇ, ਲੈ ਚੱਲੋ ਜੀ।
ਕੱਦ ਬਾਈਆਂ ਵਾਲੀ ਮੈਂ ਐ ਨਹੀਂ ਛੋਟੀ ਮੰਨ ਕੇ ਨਾ ਆਵੇ ਕੋਈ ਬੰਦਾ।
ਹੂੰ, ਨਹੀਂ ਛੋਟੀ ਮੰਨ ਕੇ, ਸਾਈਜ਼ ਤਾਂ ਫੁੱਲ ਆ।
ਹਾਂ, ਸਤਾਰਾਂ ਕਿਲੋ ਦੁੱਧ ਖੁੱਲਾ ਪਾ ਦੂ, ਸੋਲਾਂ ਸਤਾਰਾਂ।
ਓਕੇ ਜੀ, ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰਾਈਏ ਚੈੱਕ। ਚੱਲ ਲੈ ਚਲੋ ਜੀ।
ਬਾਕੀ ਕੱਚੀ ਆ ਹਜੇ, ਮੈਂ ਦਸ ਦਿਨ ਲੈ ਜੂ, ਅੱਠ ਦਸ ਦਿਨ।
ਸੀਲ ਬਹੁਤ ਆ ਹਨਾ।
ਹਾਂ, ਸੀਲ ਸਾਊ ਪੂਰੀ ਸਾਈਜ਼ ਵਾਲੀ।
ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਕਹਿ ਕੇ ਦੇਵਾਂ ਫਿਰ ਐਤਕੀ।
ਹਾਂ, ਸੋਲਾਂ ਕਿਲੋ ਵੀਰੇ ਗਾਰੰਟੀ ਨਾਲ, ਜਿਹੜਾ ਮਰਜ਼ੀ ਬੰਦਾ ਕੋਰਟ ਤੇ ਲੈ ਜਾਏ।
ਤੇ ਇਹਦੀ ਫਿਰ ਕੀ ਡਿਮਾਂਡ ਆ ਗਈ?
ਡਿਮਾਂਡ ਇਹਦੀ ਬੂਟੇ ਫੋਨ ਤੇ ਕਰਾਂਗੇ।
ਹੂੰ, ਦੋ ਸੀਗੀਆਂ ਦੋਨੇ।
ਕੱਦ ਕਾਠ ਵਾਲੀ ਆ ਰਾਜੂ, ਦਿਖਾ ਦੇ ਮੂਹਰੇ ਬਰਾਬਰ ਖੜ ਕੇ ਪਹਿਲੇ ਪਾਸੇ, ਸਾਈਜ਼ ਪੂਰਾ ਫੁੱਲ ਆ।
ਪਰਲੇ ਪਾਸੇ ਚੱਲ। ਹੂੰ, ਤੇ ਥਣਾ ਥੁਣਾ ਦੀ ਓਕੇ ਆ ਵੀਰੇ?
ਮਖਿਆਲ ਵਰਗਾ ਚੀਪਾ ਵੀਰੇ, ਭਾਵੇਂ ਦੀ ਆਨਲਾਈਨ ਮੰਗਾ ਲੇ, ਭਾਵੇਂ ਦੀ ਆ ਕੇ ਲੈ ਜੇ, ਫੁੱਲ ਗਾਰੰਟੀ ਹੋ A to Z, ਸਾਰੀ ਗਾਰੰਟੀ ਫੁੱਲ।
ਹੋਰ ਕੋਈ? ਹੂੰ ਹੂੰ ਤੇ ਤਾਂ ਭਾਰ ਭੂਰ ਦੀ ਹੋਰ ਸਭ ਗਾਰੰਟੀ ਆ?
ਬਣੂ ਬਣੂ ਬਹੁਤ ਸੋਹਣੀ ਬੂਟੇ ਦੇ।
ਠੀਕ, ਆਹ ਦੇਖੋ। ਓਕੇ, ਅਮਰੀਕਨ ਗਾਂਗਾਂ ਵਾਂਗੂ ਹਨਾ, ਸੀਲ ਸਾਹਿਬ।
ਬਾਕੀ ਸੀਲ ਬਹੁਤ ਆ, ਲੈ ਐ ਨਹੀਂ ਵੀ ਲੱਤ ਛੱਡਦੀ ਕਰੀਏ।
ਹੂੰ, ਡਿਮਾਂਡ ਹੋਊ ਤਾਂ ਜਾਇਜ਼ ਇਹਨਾਂ ਦੋਨਾਂ ਦੀ?
ਜਾਇਜ਼ ਵੀਰੇ, ਦੇ ਕੇ ਮੋੜਾਂਗੇ। ਦੁੱਧ ਸੋਲਾਂ ਸਤਾਰਾਂ ਕਿਲੋ ਮੈਂ ਖੁੱਲਾ ਦੇ ਦੂੰ।
ਠੀਕ ਆ, ਤੇ ਨੰਬਰ ਬੋਲ ਦਿਓ ਰਾਜ ਫਿਰ।
ਬਾਕੀ ਅਠਾਨਵੇਂ ਸੱਤ ਸੌ ਤਰੇਹਠ ਵੀਰੇ ਸੰਤਾਲੀ ਜ਼ੀਰੋ ਸੋਲਾਂ।
ਪਿੰਡ ਸਹਿਣਾ ਤੁਸੀਂ।
ਹਾਂ, ਪਿੰਡ ਸਹਿਣਾ ਤੇ ਜ਼ਿਲ੍ਹਾ ਬਰਨਾਲਾ, ਸਿੱਧੂ ਬੱਤੀ ਜੀ ਘਰ ਆਪਣਾ।
ਹੂੰ, ਓਕੇ, ਠੀਕ ਆ।
ਨਹਿਰ ਵਾਲੇ ਅੱਡੇ ਤੋਂ ਸਿੱਧਾ ਸੜਕ ਆਉਂਦੀ ਆ, ਰਾਜ ਦੇ ਘਰੇ ਪੁੱਛ ਲਿਓ ਉੱਥੋਂ ਕੋਈ ਵੀ ਮਰਜ਼ੀ ਬੰਦਾ।
ਹੂੰ, ਠੀਕ ਆ ਵੀਰੇ,
ਹਾਂ, ਮਸੀਤ ਵਾਲੀ ਵੀ ਘਰ ਆਪਣਾ।
ਠੀਕ ਹੈ। ਬਾਕੀ ਤਾਂ ਦੋ ਸੀਗੀਆਂ ਤੁਹਾਨੂੰ, ਇੱਕ ਸੂਈ ਸਵਾਈ ਤੇ ਇੱਕ ਗੱਭਣ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ।